ਨਮਸਕਾਰ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਚੈਨਲ ਤੇ ਬਹੁਤ-ਬਹੁਤ ਸਵਾਗਤ ਆ ਜੀ। ਤੇ ਜੇ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੇ ਅੱਜ ਅਸੀਂ ਬਣਾਉਣ ਲੱਗੇ ਹਾਂ ਵਲੌਗ ਤੇ ਸਾਡਾ 3rd vlog ਆ। ਤੇ ਸਾਡੇ ਚੈਨਲ ਨੂੰ ਸਪੋਰਟ ਕਰੋ ਜੀ ਪੂਰੀ, ਤੇ ਕਿਉਂਕਿ ਅਸੀਂ ਬਹੁਤ ਸਾਰੀਆਂ ਵੈਸੇ ਵੀਡੀਓਜ਼ ਅਪਲੋਡ ਕੀਤੀਆਂ ਹੋਈਆਂ, ਕੁਕਿੰਗ ਵਾਲੀਆਂ ਵੀ ਕੀਤੀਆਂ ਹੋਈਆਂ, ਸ਼ਾਰਟਸ ਵੀ ਕੀਤੇ ਹੋਏ ਆ, ਤੇ ਤੁਸੀਂ ਸਾਡੇ ਚੈਨਲ ਤੇ ਜ਼ਰੂਰ ਦੇਖਿਓ। ਤੇ ਅੱਜ ਮੈਂ ਹੋ ਗਈ ਹਾਂ ਸਵੇਰ ਸਵੇਰ ਤਿਆਰ, ਕਿਉਂਕਿ ਅੱਜ ਸੰਡੇ ਆ ਵੈਸੇ ਤਾਂ। ਤੇ ਅਸੀਂ ਚੱਲੇ ਆ ਮੰਦਿਰ। ਪਹਿਲਾਂ ਮੰਮੀ ਆਉਂਦੇ ਹੁੰਦੇ ਆ, ਅੱਜ ਮੰਮੀ ਦੇ ਨਾਲ ਮੈਂ ਵੀ ਚੱਲੀ ਆ ਤੇ ਮੰਮੀ ਵੀ ਤਿਆਰ ਆ। ਹੁਣ ਮੈਂ ਤੇ ਮੰਮੀ ਚੱਲੇ ਆ ਮੰਦਿਰ, ਚੱਲਦੇ ਆ। ਤੇ ਹੁਣ ਜੀ ਆਪਾਂ ਮੰਦਿਰ ਵਿੱਚ ਆ ਚੁੱਕੇ ਆ ਤੇ ਆਪਾਂ ਹੁਣ ਮੱਥਾ ਟੇਕ ਲਈਏ ਤੇ ਸ਼ਿਵਲਿੰਗ ਤੇ ਜਲ ਚੜਾ ਦਈਏ। ਤੇ ਹੁਣ ਜੀ ਆਪਾਂ ਸ਼ਿਵਲਿੰਗ ਤੇ ਜਲ ਚੜਾ ਲਿਆ। ਤੇ ਸ਼ਿਵਲਿੰਗ ਤੇ ਜਲ ਚੜਾਉਣ ਤੋਂ ਬਾਅਦ ਇੱਧਰ ਜੀ ਤੁਸੀਂ ਦੇਖ ਸਕਦੇ ਹੋ, ਇੱਧਰ ਬਹੁਤ ਸਾਰੇ ਕੀੜੇ ਹੁੰਦੇ ਹੈਗੇ। ਤੇ ਇੱਧਰ ਜੀ ਆਪਣੇ ਮੰਦਿਰ ਦੇ ਵਿੱਚ ਬਹੁਤ ਹੀ ਸੋਹਣੀਆਂ ਸ਼ਿਵ ਪਰਿਵਾਰ ਦੀਆਂ ਮੂਰਤੀਆਂ ਨੇ ਤੇ ਬਹੁਤ ਹੀ ਜਿਹੜੀਆਂ ਪਿਆਰੀਆਂ ਨੇ, ਤੁਸੀਂ ਵੀ ਮੱਥਾ ਜ਼ਰੂਰ ਟੇਕਿਓ।
ਗੌਰੀ ਨਾਰਾਇਣ ਨਮਸਤੇ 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 ਹੇ ਮੋਮ ਸੱਚੀਆਂ ਜੋਤਾਂ ਵਾਲੀ ਮਾਤਾ, ਤੁਹਾਡੀ ਸਦਾ ਹੀ ਜੈ। 80 4 84 ਘੰਟਿਆਂ ਵਾਲੀ ਮਾਤਾ ਜੀ, ਤੁਹਾਡੀ ਸਦਾ ਹੀ।
ਮੰਦਿਰ ਜਾ ਕੇ ਆ ਗਏ ਸੀ ਤੇ ਹਰਸ਼ ਚੱਲਿਆ ਦੁੱਧ ਲੈਣ।
ਡਾਇਰੀ ਤਾਂ ਦੱਸ ਦੇ ਕਿੱਥੇ ਆ।
ਮੈਨੂੰ ਵੀ ਨਹੀਂ ਪਤਾ।
ਲੱਭ ਦੇ।
ਕਿੱਥੋਂ ਲੱਭਾਂ? ਰਸੋਈ 'ਚ ਵੇਖ ਜਾ ਕੇ। ਤੇ ਇੱਧਰ ਜੀ ਹੁਣ ਇਸ ਤੋਂ ਬਾਅਦ ਸਵੇਰੇ ਸਵੇਰੇ ਬਣਦੀ ਹੈਗੀ ਪਰੌਂਠੇ ਤੇ ਇੱਧਰ ਆਟਾ ਗੁੰਨਿਆ ਜਾ ਰਿਹਾ। ਇਹ ਅੱਜ ਆਪਾਂ ਬਣਾਉਣ ਲੱਗੇ ਆ ਜਿਹੜੇ ਕੱਦੂ ਦੇ ਪਰੌਂਠੇ, ਤੇ ਇਹਦੀ ਵੀ ਆਪਾਂ ਵੀਡੀਓ ਅਪਲੋਡ ਕਰਾਂਗੇ। ਤੇ ਮਤਲਬ ਇਹ ਤਾਂ ਵਲੌਗ ਆ, ਚੱਲ ਆਪਾਂ ਅਲੱਗ ਕੁਕਿੰਗ ਵੀਡੀਓ ਮਤਲਬ ਅਪਲੋਡ ਕਰਾਂਗੇ ਇਹਦੀ। ਤੇ ਕਿਉਂਕਿ ਸਵੇਰ ਸਵੇਰ ਮਤਲਬ ਸਾਨੂੰ ਤਾਂ ਛੁੱਟੀ ਹੈ, ਪਰ ਡੈਡੀ ਨੇ ਵੀ ਜਾਣਾ ਵਾ।
ਹੁਣ ਸਾਰਾ ਕੰਮ ਨਿਬੇੜ ਕੇ, ਝਾੜੂ ਪੋਚਾ ਲਾ ਕੇ ਅਸੀਂ ਸਭ ਵਿਹਲੇ ਹੋ ਗਏ ਆ ਤੇ ਦੁਪਹਿਰੇ ਹੁਣ ਚਾਹ ਪੀਣ ਲੱਗੇ ਆ। ਤੇ ਇੱਧਰ ਮੈਂ ਚਾਹ ਬਣਨ ਲਈ ਰੱਖਤੀ ਤੇ ਇੱਧਰ ਮੰਮੀ ਦਾਲ ਬਣਾ ਕੇ ਰੱਖਦੇ ਆ। ਸ਼ਾਮ ਨੂੰ ਚਾਹ ਬਣਨੀ ਰੱਖੀ ਵੀ ਆ ਤੇ ਇੱਧਰ ਦਾਲ ਬਣਦੀ ਹੋਈ ਆ। ਇਹ ਆਪਾਂ ਬਣਾਵਾਂਗੇ ਠਹਿਰ ਕੇ, ਹਜੇ ਚਾਹ ਪੀ ਕੇ। ਤੇ ਹੁਣ ਪਹਿਲਾਂ ਚਾਹ ਪੀ ਲੈਂਦੇ ਆ। ਬਹੁਤ ਆ ਚਾਹ ਪੀ ਕੇ ਤੇ ਹੁਣ ਸੋਚਿਆ ਵੀ ਨਿੰਬੂ ਪਾਣੀ ਵੀ ਬਣਾ ਲਈਏ। ਤੇ ਹੁਣ ਚਾਹ ਪੀਤੀ ਨੂੰ ਤਾਂ ਟਾਈਮ ਹੋ ਗਿਆ ਤੇ ਹੁਣ ਬਣਾਉਣ ਲੱਗੇ ਆ ਨਿੰਬੂ ਪਾਣੀ। ਤੇ ਹੁਣ ਆਪਾਂ ਬਣਾਉਂਦੇ ਆ ਨਿੰਬੂ ਪਾਣੀ। ਇੱਧਰ ਹੁਣ ਆਪਾਂ ਲੈ ਲਿਆ ਤਿੰਨ ਨਿੰਬੂ ਤੇ ਹੁਣ ਆਪਾਂ ਬਣਾਉਂਦੇ ਆ ਨਿੰਬੂ ਪਾਣੀ। ਤੇ ਇੱਧਰ ਆਪਾਂ ਨਿੰਬੂ ਪਾਣੀ ਬਣਾ ਲਿਆ ਤੇ ਠੰਡਾ ਠੰਡਾ ਨਿੰਬੂ ਪਾਣੀ ਤਿਆਰ ਆ ਤੇ ਹੁਣ ਆਪਾਂ ਪੀਂਦੇ ਆ। ਪੀ ਲਓ ਮੰਮੀ, ਹਰਸ਼ ਨੂੰ ਵੀ ਦਿਓ, ਮੈਂ ਦੇ ਕੇ ਆਉਂਦੀ। ਚਲ ਤੇ ਹੁਣ ਆਪਾਂ ਕੂਲਰ ਮੂਹਰੇ ਬਹਿ ਕੇ ਪੀਣ ਲੱਗੇ ਆ ਠੰਡਾ ਠੰਡਾ ਨਿੰਬੂ ਪਾਣੀ। ਬਹੁਤ ਸਵਾਦ ਬਣਿਆ। ਜੀ ਇਹ ਕਰਦਾ ਸੀ ਠੰਡਾ ਠੰਡਾ ਪੀ ਲਈਏ ਹੁਣ ਚਾਹ ਤੋਂ ਬਾਅਦ। ਚਲ ਹੁਣ ਤੁਹਾਨੂੰ ਪੀ ਕੇ ਮਿਲਦੇ ਆ। ਤੇ ਆ ਹੁਣ ਆਪਾਂ ਬਣਾਉਣ ਲੱਗੇ ਹਾਂ ਜੀ ਦਾਲ ਨਿੰਬੂ ਪਾਣੀ ਪੀਣ ਤੋਂ ਬਾਅਦ। ਆਈ ਹਾਂ ਹੁਣੇ ਇੱਕ ਸ਼ਾਰਟ ਵੀਡੀਓ ਬਣਾ ਕੇ ਤੇ ਮੈਂ ਸ਼ਾਰਟ ਵੀਡੀਓ ਬਣਾਉਂਦੀ ਸੀ ਤੇ ਇੱਧਰ ਉਹਨਾਂ ਟਾਈਮ ਮੰਮੀ ਹੁਣ ਕੁੱਕਰ ਵਗੈਰਾ ਧੋਂਦੇ ਆ, ਕਿਉਂਕਿ ਦਾਲ ਨੂੰ ਤੜਕਾ ਲਾਇਆ ਸੀਗਾ ਤੇ ਦਾਲ ਵਾਲੀ ਵੀਡੀਓ ਵੀ ਚੈਨਲ ਤੇ ਅਪਲੋਡ ਕੀਤੀ ਕਰਾਂਗੇ, ਮਤਲਬ ਇਹਦੇ ਨਾਲ ਹੀ ਕਰ ਦਾਂਗੇ। ਤੇ ਸ਼ਾਰਟ ਵੀਡੀਓ ਅਪਲੋਡ ਕੀਤੀ ਆ, ਉਹ ਤੁਸੀਂ ਦੇਖ ਸਕਦੇ ਹੋ। ਤੇ ਆਪਾਂ ਜੀ ਹੁਣ ਕਰਨ ਲੱਗੇ ਆ ਵੀਡੀਓ the and. ਜੇ ਤੁਹਾਨੂੰ ਇਹ ਸਾਡੀ ਛੋਟੀ ਜਿਹੀ ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਲੋੜ ਆ, ਸਾਡੇ ਚੈਨਲ ਨੂੰ ਸਪੋਰਟ ਕਰਿਓ। ਤੇ thank you ਜੀ, ਮਿਲਦੇ ਹਾਂ ਅਗਲੀ ਵੀਡੀਓ ਵਿੱਚ।